ਹਲਕਾ ਬਾਬਾ ਬਕਾਲਾ ਦੇ ਪਿੰਡ ਜੋਧੇ ਦੇ ਗਰੀਬ ਪਰਿਵਾਰ ਦਾ ਮੁਖੀ ਤੇ ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਦਾ ਢਿੱਡ ਭਰਨ ਵਾਲਾ ਵਿਅਕਤੀ ਮੰਜੇ ਤੇ ਪਿਆ ਹੈ ਤੇ ਪਰਿਵਾਰ ਜਿਹੜਾ ਹੈ ਉਹ ਇਲਾਜ ਕਰਵਾਉਣ ਦੇ ਲਈ ਅਸਮਰਥ ਹੈ। ਪੀੜਤ ਵਿਅਕਤੀ ਤਿੰਨ ਬੇਟੀਆਂ ਦਾ ਪਿਤਾ ਹੈ, ਜੋ ਮਜ਼ਦੂਰੀ ਦੇ ਲਈ ਘਰੋਂ ਤਾਂ ਨਿਕਲਿਆ ਸੀ, ਪਰ ਕਿਸੇ ਹਾਦਸੇ ਕਾਰਨ ਗੰਭੀਰ ਸੱਟਾਂ ਲੱਗਣ ਦੇ ਨਾਲ ਹਸਪਤਾਲ ਦੇ ਵਿੱਚ ਪਿਆ ਹੈ ਤੇ ਪੀੜਤ ਪਰਿਵਾਰ ਜਿਹੜਾ ਹੈ ਉਹ ਇਲਾਜ ਕਰਵਾਉਣ ਦੇ ਲਈ ਅਸਮਰਥ ਹੈ, ਜਿਸ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ।
ਉਹ ਇੱਥੋਂ ਜ਼ਿਮੀਂਦਾਰਾਂ ਦੇ ਕੰਮ 'ਤੇ ਗਿਆ ਵਾ।
ਹੂੰ।
ਕੰਮ 'ਤੇ ਗਿਆ ਤੇ ਅਚਾਨਕ ਉਹਦੇ ਕਹਿੰਦੇ ਟਰਾਲੀ ਤੋਂ ਡਿੱਗ ਕੇ ਸੱਟ ਲੱਗ ਗਈ ਆ।
ਹਾਂਜੀ।
ਉਹਨੂੰ ਪਹਿਲਾਂ ਗੜੇ ਹੋਸਪਿਟਲ ਲੈ ਗਏ ਆ, ਹੋਸਪਿਟਲ ਲੈ ਗਏ ਆ, ਉੱਥੇ ਉਹਨਾਂ ਨੇ ਮਨਾ ਕਰ ਦਿੱਤਾ ਵਾ। ਫਿਰ ਉਹਨੂੰ ਡੀਐਮਸੀ ਹੋਸਪਿਟਲ ਖੜਿਆ ਲੁਧਿਆਣੇ, ਉੱਥੇ ਉਹਦਾ ਇਲਾਜ ਚੱਲਦਾ ਪਿਆ ਵਾ ਅਤੇ ਇਲਾਜ ਕਰਦਿਆਂ ਕਰਦਿਆਂ ਹੀ ਮਤਲਬ ਦੱਸਿਆ ਵੀ ਉਹਦੇ ਅੰਦਰੂਨੀ ਜਿਹੜੀ ਆ ਸੱਟ ਜ਼ਿਆਦਾ ਵਾ।
ਬੋਲੋ।
ਉੱਥੇ ਹੋਸਪਿਟਲ ਦਾਖਲ ਨੇ ਅਤੇ ਪਰ ਉੱਥੇ ਖਰਚਾ ਬਹੁਤ ਆ ਅਤੇ ਉਹੀ ਕਮਾਉਣ ਵਾਲਾ ਸੀ, ਹੋਰ ਕੋਈ ਘਰ ਵਿੱਚ ਹੈ ਨਹੀਂ ਕਮਾਉਣ ਵਾਲਾ। ਤਿੰਨ ਮੇਰੀਆਂ ਬੇਟੀਆਂ ਨੇ ਅਤੇ ਬੇਟਾ ਕੋਈ ਨਹੀਂ ਗਾ ਅਤੇ ਉੱਥੇ ਮਤਲਬ ਇਲਾਜ ਨਹੀਂ ਗਾ ਸਾਡੇ ਕੋਲ ਹੋਣ ਡਿਆ।
ਹੁਣ ਦੇਖਣਾ ਇਹ ਹੋਵੇਗਾ ਕਿ ਕੋਈ ਸੰਸਥਾ ਮਦਦ ਦੇ ਲਈ ਅੱਗੇ ਆਉਂਦੀ ਹੈ ਜਾਂ ਨਹੀਂ।